ਦੇਹਰਾ ਵਾਲੇ ਤਨਵੀਰ ਗਿੱਲ ਹੋਰਾਂ ਨੂੰ ਮਾਣ ਹੈ, ਇੱਕ ਪਾਸੇ ਦੇਹਰਾ ਪਿੰਡ ਦੀ ਟੀਮ ਖੇਡ ਰਹੀ ਹੈ।
ਅਮਰੀਕਾ ਦਾ ਕਾਕਾ ਸਰਪੰਚ ਕਹਿੰਦੇ ਉਹਨਾਂ ਦੀ ਟੀਮ ਖੇਡ ਰਹੀ ਹੈ ਤੇ ਫਰੋਲ ਵਾਲੇ ਮਿੰਦਰ ਗੁੱਜਰ ਦੀ ਆਪਣੀ ਟੀਮ ਨੂੰ ਮੈਂ ਦੇਖਣਾ ਵੀ ਨੌਜਵਾਨ ਮੋਤੀ ਗੁੱਜਰ ਅੰਦਰ ਆਪਣੀ ਟੀਮ।
ਲਾਈਵ ਪਤਾ ਨਹੀਂ ਕਿਹੜਾ ਚੈਨਲ ਆ ਉਹ।
ਲਓ ਜੀ,
ਗਲਤੀ ਕਰੀ ਤੂਨੇ।
ਆਹੋ, ਤਾਂ ਵੀ ਜਦ ਮੇਰੀ ਬਾਤ ਕਰ।
ਉਹ ਕਹਿੰਦਾ, ਤੂੰ ਰਾਣੀ ਨਹੀਂ, ਤੂੰ ਸੁੰਦਰਾਣੀ ਹੈ, ਮੈਂ ਸੁੰਦਰਾਂ ਤੋਂ ਖੈਰ ਲੈਣੀ ਹੈ, ਬਾਕੀ ਰਹਿੰਦੀ ਹੈ ਬਣਦੀ। ਕਹੇ ਜਾਣਾ ਤੈਨੂੰ ਇੰਨੀ ਖੈਰ ਪਾਉਂਗੀ, ਤੇਰੇ ਮਾਰ ਕੇ ਤਲਵਾਰ ਨਾ, ਤੇਰਾ ਹੱਥ ਆ ਮੈਂ ਪਤਾ ਆ ਕਣਕ ਦੇ ਢੇਰ ਲਾਏ ਵਰਗੇ ਤੇਰੇ ਵਰਗੇ ਸਾਰਾ ਨਹੀਂ।
ਉਹਦੇ ਰੂਪ ਤੇ ਮਸਤ ਹੋ ਜਾਗ ਪਈ, ਜਾਗ ਪਈ ਗਮਾਂ ਨੂੰ ਤੇਰੀ ਜਾਗ ਜੋਗੀਆਂ ਦੇ ਰਾਣੀ ਜਾਗ ਪਈ।
ਜਾਗੀ ਉੱਤੇ ਆਵਰ ਸਰੀਰ ਨਾ,
ਜਾਗੀ ਉੱਤੇ ਆਵਰ ਸਰੀਰ ਨਾ,
ਹੋਵੇ ਕਰੀਰ ਨਾ, ਫਕੀਰ ਨਾ।
ਕਦੇ ਮੌਤ ਕੋਲੋਂ ਡਰਦੇ ਫਕੀਰ ਨਾ।
ਗੁਰੂਆਂ ਦੇ ਅਸੀਂ ਕਿਹੜਾ ਗੈਰ ਬੰਦੀਏ, ਮਸ਼ਹੂਰ ਹੈ ਕਹਾਣੀ ਸੰਸਾਰ ਤੇ।
ਮਸ਼ਹੂਰ ਹੈ ਕਹਾਣੀ ਸੰਸਾਰ ਦੀ।
ਇਸ ਖੁੰਡ ਨੂੰ ਜਾਣਦੇ ਜਹਾਨ ਜੋਗੀਆਂ ਜੇ ਰਾਣੀ ਜਾਗ ਪਈ।
ਓਏ ਜਾਗ ਪਈ ਗਮਾਂ ਨੂੰ ਤੇਰੀ।
ਝਗੜਾ ਵਧਾਇਆ ਵਿੱਚ ਗੱਲ ਦੇ।
ਝਗੜਾ ਵਧਾਇਆ ਵਿੱਚ ਗੱਲ ਦੇ।
ਤੂੰ ਰਾਣੀ ਨੂੰ ਸਤਾਵੀ ਨਾ ਗੱਲ ਦੇ। ਆਪਣੀ ਸ਼ਰਨ ਤੋਂ ਨਹੀਂ ਹੱਲਦੇ, ਸਾਧੂ ਆਪਣੀ ਸ਼ਰਨ ਤੋਂ ਨਹੀਂ ਹੱਲਦੇ। ਚੇਲੇ ਗੁਰੂਆਂ ਦੇ ਅਸੀਂ ਕਿਹੜਾ ਗੈਰ ਬੰਦੀਏ ਨੀ ਰਾਣੀ ਸੁੰਦਰਾ।
ਬੰਦੀਏ ਰਾਣੀ ਸੁੰਦਰਾ।
ਉਸੇ ਵੇਲੇ ਜੱਟ ਕੱਤ ਗਈ ਵਹੀਰ ਨੂੰ।
ਉਸੇ ਵੇਲੇ ਜੱਟ ਕੱਤ ਗਈ।
ਤੇਰੇ ਉੱਤੇ ਹੋ ਗਈ ਕੁਰਬਾਨ ਜੋਗੀਆ ਨੀ ਰਾਣੀ ਜਾਗ ਪਈ।
ਜਾਗ ਪਈ ਗਮਾਂ ਤੂੰ ਤੇਰੀ ਜਾਗ ਜੋਗੀਆ, ਰਾਣੀ ਜਾਗ ਪਈ, ਜਾਗ ਪਈ। ਬੱਚੇ ਦੇ ਮੁਖੋਂ ਪੌੜ ਕੇ।
ਪਾਵੇ ਪਿੱਛੇ ਆਇਆ ਸਾਨੂੰ ਖੂਨ ਪਾਉਣ ਕੇ।
ਦੇ ਪਿੱਛੇ ਆਇਆ ਸਾਨੂੰ।
ਬੋਲ, ਮੈਂ ਬੋਲ ਦਿੰਦਾ। ਉਹ ਤਾਂ ਤੈਨੂੰ ਕਿਹਾ ਤਾ ਵੀ ਜਦ ਤੂੰ ਕਹੇਗਾ। ਉਹ ਕਾਕੇ, ਅਸੀਂ ਟੋਟਲ ਰਕਮ ਦਾ ਜੋੜ ਲਾ ਕੇ ਜੋ 200 ਵਧਾਇਆ। ਹਾਂ, ਇਹਨੂੰ ਲੱਖੇ ਨੂੰ ਸਮਝਾਇਆ ਸੀ ਨੇ, ਟੋਟਲ ਜੋੜ ਲਾ ਕੇ ਉਹ 'ਚ 200 ਹੋਰ ਵਧਾਇਆ ਸਮਾਂ। ਵਾਹ ਜੀ ਵਾਹ, ਸ਼ਾਬਾਸ਼। ਆ ਜਾ ਤੇਰੀ।
Hello, hello, hello.
Match ਆ ਵੀ ਸ਼ਾਨਦਾਰ ਹੈ, ਮੈਚ ਤਗੜਾ ਵੀ ਚੋਟੀ ਦਾ ਹੋਣਾ ਹੈ। ਕਬੱਡੀ ਦਾ ਉਮੀਦ ਕਰਾਂਗੇ ਕਰਿਓ, ਪਰ ਦਾ ਪਰਮਾਤਮਾ ਨੂੰ ਯਾਦ ਤੇ ਚੁੱਕ ਲੈ ਮੈਚ ਸੋਹਣਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਤਕੜਾ ਮੈਚ ਖੇਡ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜੀਤੂਪੁਰ ਜੱਟਾਂ ਪਿੰਡ ਹੈ ਜ਼ਿਲ੍ਹੇ ਪਟਿਆਲੇ ਦਾ, ਤੇ ਦੂਜੇ ਪਾਸੇ ਟਿਵਾਣਾ ਪਿੰਡ ਹੈ, ਲਾਲੜੂ ਮੰਡੀ ਦਾ ਇਲਾਕਾ। ਆਹ ਮੁੰਡੇ ਟਿਵਾਣੇ ਵਾਲੇ ਹੈ, ਆਹ ਮੁੰਡਾ ਸੋਹਣਾ ਜੱਫਾ ਲਾ ਗਿਆ, ਬੱਲੇ ਬੱਲੇ ਕਰਵਾਉਂਦਾ ਹੋਇਆ।
Hello, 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 hello.
ਆਹ ਪੀਤਾ ਟਿਵਾਣੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
Hello, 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 hello.
ਅੱਜ ਫੜ ਫੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ।
ਸਰਦਾਰ, Hello, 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 Sardar Gurjeet Singh Gill milk dairy ਵਾਲੇ, ਸਰਦਾਰ ਤਰਸੇਮ ਸਿੰਘ ਗਿੱਲ ਨੰਬਰਦਾਰ, ਦੋਨਾਂ ਵੱਲੋਂ ਅਗਲੀ ਰੇਡ ਤੇ ਜੋ ਵੀ ਰੇਡਰ ਰੇਡ ਪਾ ਕੇ ਨੰਬਰ ਲਵੇਗਾ, 100-100 ਰੁਪਏ ਦਾ ਮਾਣ ਦਿੱਤਾ ਜਾਵੇਗਾ।
ਪੱਟਾਂ ਦੇ ਵਿੱਚ ਜ਼ੋਰ।
ਕਰਨ, ਧਿਆਨ ਰੱਖੀਂ ਵੀਰੇ ਮਾੜਾ। ਅਮਨਜੋਤ ਸਿੰਘ।
ਦੋਨੋਂ ਟੀਮਾਂ ਲਈ 100 ਤੇ ਇਹਨਾਂ ਬੋਲਾਂ ਲਈ ਬਹੁਤ ਸਾਰਾ ਮਾਣ ਪੁੱਜਦਾ ਕਰ ਰਿਹਾ ਹੈ। ਆਹ ਗੁਰਜੀਤ ਹੈ, ਇਹਦਾ ਕਹਿੰਦੇ ਠਾਕੁਰਗੜ੍ਹ ਪਿੰਡ ਹੈ, ਜਿਹਨੇ ਹੁਣ ਕਬੱਡੀ ਪਾਈ ਹੈ। ਸਾਹਮਣੇ ਚਾਰ ਕਲੌਦੀ ਵਾਲਾ।
ਸਿੰਘ ਯੂਕੇ ਤੇ ਤਰਸੇਮ, ਸਰਦਾਰ ਦਲਜੀਤ ਸਿੰਘ ਨੰਬਰਦਾਰ ਗਿੱਲ ਸਾਹਿਬ, ਦੋਨਾਂ ਵੱਲੋਂ।
ਪੀਤੇ ਟਵਾਣੇ ਦਾ ਪੇਂਡੂ ਅਰਸ਼ ਟਵਾਣੇ ਵਾਲਾ ਖੇਡ ਮੈਦਾਨ ਦੇ ਵਿੱਚ ਪਹਾੜੀ ਇਲਾਕੇ ਦਾ ਖਿਡਾਰੀ। ਉਸ ਇਲਾਕੇ ਨੇ ਵੀ ਵੱਡੇ ਵੱਡੇ ਮੱਲ ਪੈਦਾ ਕਰਕੇ ਇਸ ਕਬੱਡੀ ਨੂੰ ਦਿੱਤੇ ਹੈ। ਇੱਕ ਪਾਸੇ ਸਰਹੰਦ ਫਤਿਹਗੜ੍ਹ ਸਾਹਿਬ ਦਾ ਇਲਾਕਾ ਹੈ, ਜਿੱਥੇ ਕੋਈ ਪਿੰਡ ਹੈ, ਔਰ ਦੂਸਰੇ ਪਾਸੇ ਵੱਡੇ ਵੀਰ ਨਵਤੇਜ ਗਿੱਲ ਹੋਣਾਂ ਦਾ, ਬਾਈ ਕੁਲਵੀਰ ਭੱਗੂ ਹੋਣਾਂ ਦਾ ਅੱਜ ਦੇ ਇਸ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਜਿੱਥੇ ਸਾਡੇ ਸਵਰਗੀ ਜੈਪਾਲ ਸਿੰਗਲਾ ਜੀ, ਉਸ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਇਸ ਕਬੱਡੀ ਕੱਪ ਦੇ ਲਈ ਹੈ। ਉੱਥੇ ਗੁੱਗਾ ਮਾੜੀ ਕਮੇਟੀ ਦੇ ਵਿੱਚ ਸਾਡੇ ਗਗਨਦੀਪ ਸਿੰਗਲਾ ਜੀ ਦਾ, ਗਿਆਨਾ ਭਗਤ ਜੀ ਦਾ, ਸਰਪੰਚ ਸਾਹਿਬ ਔਰ ਜੋਗਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਤੇ ਜਿੱਥੇ ਤੇ ਸਾਡੇ ਵੀਰ ਇੰਗਲੈਂਡ ਵਾਲੇ ਦਲਵੀਰ ਖਹਿਰੇ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ 31,000 ਰੁਪਏ ਦਾ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਹੈ। ਇਹ ਕੈਨੇਡਾ ਦੇ ਵਿੱਚ ਕਹਿੰਦੇ ਟੌਪ ਦੀਆਂ ਕਬੱਡੀਆਂ ਪਾ ਕੇ ਆਇਆ ਹੈ। ਇਹ ਟਵਾਣੇ ਵਾਲਾ ਵੀਰ ਹੈ ਨੌਜਵਾਨ, ਪਿਛਲੇ ਸਾਲਾਂ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਸੱਜ ਗਿਆ ਹੈ। ਇਹ
ਹੈਲੋ, ਹੈਲੋ।
ਸਾਹਮਣੇ।
ਸਰਦਾਰ ਅਮਰਜੀਤ ਸਿੰਘ। ਕੋਈ ਵੀ ਸਟਾਪਰ ਰੇਡਰ ਨੂੰ ਰੋਕੇਗਾ, ਅਮਨਜੋਤ ਸਿੰਘ ਗਿੱਲ ਵੱਲੋਂ ਕੀਤਾ ਜਾਵੇਗਾ।
ਨੁਕਰਾ ਹਰਿਆਣੇ ਵਾਲਾ ਇਸ ਲਈ ਕਬੱਡੀ ਕਬੱਡੀ ਕਰਦਾ ਹੋਇਆ ਹੈ।
ਹੋਰ ਬਾਬਾ ਜੀ, ਠੀਕ ਹੋ?
ਇਹ ਤਾਂ, ਹਾਂ, ਇਹ ਤਾਂ।
ਲੱਖਾ ਸਿੰਘ।
ਇਹ ਕੁਸ਼ਤੀ ਮੈਂ ਕੁੜੀਆਂ ਦੀ ਕਿਵੇਂ ਕਰਾਵੇਂਗਾ? ਦੇਖ, ਬਾਅਦ ਚ ਕਰਾਵੇਂਗਾ, ਕਿਵੇਂ ਕਰਾਵੇਂਗਾ?
ਵਰਤੋ ਅਕਲ ਸਿਆਣੀ ਨੂੰ, ਬਿਜਲੀ, ਰੁੱਖ, ਤੇਲ ਧੀਆਂ ਤੇ ਬਚਾਓ ਪਾਣੀ ਨੂੰ। ਜੇਕਰ ਰਹੇ ਚਲਾਉਂਦੇ ਬਈ ਰੁੱਖਾਂ ਤੇ ਆਰਿਆਂ ਨੂੰ, ਇਸ ਗਲਤੀ ਦਾ ਡੰਡ ਭੁਗਤਣਾ ਪੈਣਾ ਸਾਰਿਆਂ ਨੂੰ। ਰੋਕੋ, ਰੋਕੋ, ਰੋਕੋ ਦੁੱਖਾਂ ਭਰੀ ਕਹਾਣੀ ਨੂੰ, ਬਿਜਲੀ, ਰੁੱਖ, ਤੇਲ ਧੀਆਂ ਤੇ ਬਚਾਓ ਪਾਣੀ।
ਆ ਗਿਆ ਬਈ, ਹਾਂ, ਫਸ ਗਏ ਕੁੰਡੀਆਂ ਦੇ ਸਿੰਗ, ਜਿਹਨੂੰ ਕਹਿ ਰਹੇ ਤੁਸੀਂ। ਹਾਂ, ਹਾਂ, ਹਾਂ। ਦੇਖਦੇ, ਓਏ, ਕਿਉਂ? ਇਹ ਵੀ ਦਾਅ ਆ। ਹਾਂ, ਇਹ ਵੀ ਦਾਅ ਆ ਇੱਕ। ਹਾਂ।
ਲੈ ਓਏ, ਉਹ ਬਣਤੀਆਂ ਪੱਟੀਆਂ, ਪੱਟੀਆਂ ਬਣਤੀਆਂ।
ਬਣਤੀਆਂ। ਹਾਂ, ਲੱਕੜੀ ਫੂਕ ਜੂਗੀ, ਬਾਰਡਰ ਨਹੀਂ ਜਾਂਦਾ, ਦੇਖਦੇ ਜਾਓ ਰੱਸੀ ਤੇ। ਹਾਂ, ਹਾਂ। ਅਰਲਾ ਕੋਟ ਬਣ ਗਿਆ। ਓਏ ਹੋਏ ਹੋਏ। ਬਲਦੀ ਪੈਣ ਦੇ ਹਸਦੀ ਚ ਬਲ। ਹਾਂ, ਖੁਦ ਤੇਰੇ ਵੀ ਕੱਢੂਗਾ, ਕੀ ਹੱਸ ਰਿਹਾ। ਹਾਂ। ਹਾਂ, ਉਹ ਦਾਬਲੇ ਵਾਂਗੂ ਪਾ ਲਾ ਲੱਤ, ਇਹਦੇ ਗਲ ਨੂੰ ਪਾ ਦੇ ਕੈਂਚੀ, ਗਲ 'ਚ ਕੈਂਚੀ ਠੋਕ ਕੇ ਤਾਂ ਕਿਹੜੇ ਖਾਂਦਾ ਫਿਰੂਗਾ। ਨਿਚੋੜ ਦੇ ਨਿੰਬੂ ਵਾਂਗੂ। ਓਏ ਹੋਏ ਹੋਏ। ਪਰ ਇਹ ਨਹੀਂ ਕਰ ਰਿਹਾ। ਧਰਨਾ ਵੀ ਧਰਨਾ। ਇਹਨੂੰ ਕਹਿੰਦੇ ਨੇ।
ਇਹਨੂੰ ਦੋ ਚਾਰ ਵਾਲੇ ਨੂੰ ਤਾਂ 2-4 ਰੁਪਏ।
ਹਾਂ, ਡਬਲ।
ਸੇਵਾ ਪੰਜ।
ਇਹ ਲਿਫਾਫੇ ਦਾ ਪਾ ਦੇ ਯਾਰ, ਅਲੱਗ ਪਾ ਦੇ।
शिवलिंग कह रहे थे ना, शिवलिंग लेंगा लेना।
ਗਲਾਸ ਮਾਰ ਠੰਡੇ ਦੇ, ਦੋ ਤਿੰਨ ਗਲਾਸ ਮਾਰ ਠੰਡੇ ਦੇ, ਦੋ ਤਿੰਨ। ਮਾੜੀ ਦੇ ਗੇਟ ਕੰਨੀ ਆਵਾਂ।
ਖਾਓਗੇ, ਬਾਰ ਬਾਰ ਸਾਡੇ ਕੋਲੇ ਆਓਗੇ। ਤੁਹਾਨੂੰ ਇੱਥੇ ਬਹੁਤ ਵਧੀਆ ਖੋਏ। ਲਓ ਜੀ, ਖੋਏ ਵਾਲੀ।
ਕੱਲ ਮੈਂ ਜਾਂਦੇ ਜਾਂਦੇ ਟੱਕਰਿਆ ਸੀ ਯਾਰ।
ਲੰਬਾਈ ਬਹੁਤ ਤਕੜੀ ਚੀਜ਼ ਹੈ। ਸ਼ਾਬਾਸ਼। ਇਹ ਧੁਰੋਂ ਮਿਹਨਤ ਦੇਣੀ ਪੈਂਦੀ ਆ ਸਰੀਰ ਨੂੰ। ਹਾਂਜੀ। ਸ਼ਾਬਾਸ਼। 5100 ਦਾ ਯੋਗਦਾਨ ਪਾਉਂਦੇ ਨੇ, ਅਸੀਂ ਉਹਨਾਂ ਦਾ ਦਿਲੋਂ ਬਹੁਤ ਧੰਨਵਾਦੀ ਹਾਂ ਔਰ ਆਇਆਂ ਦਾ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਸਾਡੇ ਇਹ ਛੋਟੇ ਛੋਟੇ ਪਿੰਡਾਂ ਦਾ ਇੰਨਾ ਹੌਸਲਾ ਵਧਾ ਰਹੇ ਨੇ, ਉਹ ਸਾਨੂੰ ਖੇਡਾਂ ਵਾਲੇ ਪਾਸੇ ਲਾ ਰਹੇ ਨੇ ਸਾਡੇ ਬੱਚਿਆਂ ਨੂੰ। ਜਦੋਂ ਅਫਸਰ ਆਉਣ ਲੱਗ ਜਾਣ ਸਾਡੇ ਮੈਦਾਨਾਂ 'ਚ।
ਕੋਈ ਨਹੀਂ ਗੱਲ ਕਰੀ ਆ।
ਠੀਕ ਹੈ।
ਨੇ ਤੇ ਭਲਵਾਨਾਂ ਦਾ ਸਾਰਿਆਂ ਦਾ ਹੀ ਧੰਨਵਾਦ, welcome. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲੀਏ ਬਾਈ ਫਿਰ ਆਪਾਂ। ਹੈਲੋ ਭਾਈ, ਸਾਰੇ ਮੱਲਾਂ ਨੂੰ।